ਭਾਵੇਂ ਸਾਲ ਲੇਟ ਹੀ ਸਹੀ, ਪੰਚਾਇਤੀ ਚੋਣਾਂ ਆ ਗਈਆਂ। ਭਾਵੇਂ ਸਾਲ ਲੇਟ ਹੀ ਸਹੀ, ਪੰਚਾਇਤੀ ਚੋਣਾਂ ਆ ਗਈਆਂ। ਸਰਪੰਚੀ ਦੇ ਚਾਹਵਾਨਾਂ ਦੇ ਦਿਲਾਂ 'ਚ ਖੁਸ਼ੀਆਂ ਛਾ ਗਈਆਂ। ਐਤਕੀ ਤਾਂ ਨਵੀਂ ਗੱਲ, ਲੋਕਾਂ ਸਰਪੰਚੀ ਦੀ ਲਾਈ ਬੋਲੀ। ਐਤਕੀ ਨਵੀਂ ਗੱਲ, ਲੋਕਾਂ ਸਰਪੰਚੀ ਦੀ ਲਾਈ ਬੋਲੀ। ਇਹਨਾਂ ਦੇ ਘਰ ਕਿਹੜੇ ਭੜੂਏ ਨੇ ਪੰਡ ਨੋਟਾਂ ਦੀ ਖੋਲੀ। ਪੈਂਤੀ ਲੱਖ, ਸੱਠ ਲੱਖ, ਇੱਕ ਨੇ ਤਾਂ ਦੋ ਕਰੋੜ ਹੀ ਲਾ ਦਿੱਤਾ। ਵਿਕੀ ਸਰੇਆਮ ਸਰਪੰਚੀ, ਲੋਕਾਂ ਨੂੰ ਸੋਚੀਂ ਪਾ ਦਿੱਤਾ। ਉਮੀਦਵਾਰ ਆਪਣਾ ਉਮੀਦਵਾਰ ਆਪਸੀ ਭਾਈਚਾਰਾ ਭੁੱਲ ਡੰਗ ਮਡਾਂਗੀ ਹੋਏ। ਉਹ ਲੋਕ ਸਿਆਣੇ ਜੋ ਸਰਬਸੰਮਤੀ ਨਾਲ ਪੰਚਾਇਤਾਂ ਬਣਾ ਗਏ। ਉਹ ਲੋਕ ਸਿਆਣੇ ਜੋ ਸਰਬਸੰਮਤੀ ਨਾਲ ਪੰਚਾਇਤਾਂ ਬਣਾ ਗਏ। ਪੰਜ ਲੱਖ ਸਪੈਸ਼ਲ ਮਿਲੂ, ਨਾਲੇ ਉਮੀਦਵਾਰਾਂ ਦਾ ਖਰਚ ਬਚਾ ਗਏ। ਜੇ ਚੋਣ ਵੀ ਲੜਨੀ ਹੈ ਤਾਂ ਸਭ ਨੂੰ ਪਿਆਰ ਸਤਿਕਾਰ ਦਿਓ। ਜੇ ਚੋਣ ਵੀ ਲੜਨੀ ਹੈ ਤਾਂ ਸਭ ਨੂੰ ਪਿਆਰ ਸਤਿਕਾਰ ਦਿਓ। ਹਾਰ ਵੀ ਗਏ ਤਾਂ ਕੀ ਹੋ ਜੂ, ਹਾਰ ਵੀ ਗਏ ਤਾਂ ਕੀ ਹੋ ਜੂ, ਐਵੇਂ ਨਾ ਕਿਸੇ ਨੂੰ ਦੁਰਕਾਰ ਦਿਓ। ਜਿੱਤਣ ਵਾਲਾ ਫਿਰ ਪਿੰਡ। ਜਗਤਾਰ ਸਿੱਧੂ ਪਾਰਟੀ ਬਾਜੀ ਨੇ ਪਿੰਡਾਂ 'ਚ ਪੁਆੜੇ ਪਾ ਦਿੱਤੇ। ਜਗਤਾਰ ਸਿੱਧੂ ਪਾਰਟੀ ਬਾਜੀ ਨੇ ਪਿੰਡਾਂ 'ਚ ਪੁਆੜੇ ਪਾ ਦਿੱਤੇ। ਦਿਲਾਂ 'ਚ ਨਫ਼ਰਤ ਭਰ ਦਿੱਤੀ, ਭਾਈਆਂ ਨਾਲ ਭਾਈ ਲੜਾ ਦਿੱਤੇ, ਭਾਈਆਂ ਨਾਲ ਭਾਈ ਲੜਾ ਦਿੱਤੇ। ਧੰਨਵਾਦ।
ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ। ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ। ਇਸ ਅਦਾਲਤ 'ਚ ਬੰਦੇ ਬਿਰਖ ਹੋ ਗਏ, ਫੈਸਲੇ ਸੁਣਦਿਆਂ ਸੁਣਦਿਆਂ ਸੁੱਕ ਗਏ। ਇਸ ਅਦਾਲਤ 'ਚ ਬੰਦੇ ਬਿਰਖ ਹੋ ਗਏ, ਫੈਸਲੇ ਸੁਣਦਿਆਂ ਸੁਣਦਿਆਂ ਸੁੱਕ ਗਏ। ਆਖੋ ਇਹਨਾਂ ਨੂੰ ਉਜਰੇ ਕਰੀ ਜਾਣ ਹੁਣ, ਇਹ ਕਦੋਂ ਤੀਕ ਇੱਥੇ ਖੜੇ ਰਹਿਣਗੇ।
ਫੂਕ ਛਕਣ ਛਕਾਉਣ ਦੀ ਆਦਤ ਨਹੀਂ, ਫੂਕ ਛਕਣ ਛਕਾਉਣ ਦੀ ਆਦਤ ਨਹੀਂ, ਸੱਚ ਕਹਿਣ ਦੀ ਹਿੰਮਤ ਰੱਖਦੇ ਹਾਂ, ਸੱਚ ਕਹਿਣ ਦੀ ਹਿੰਮਤ ਰੱਖਦੇ ਹਾਂ। ਕੰਡਿਆਂ ਤੇ ਤੁਰਨਾ ਸਿੱਖੇ ਹਾਂ, ਤਲਵਾਰਾਂ ਉੱਤੇ ਨੱਚਦੇ ਹਾਂ। ਅਸੀਂ ਜ਼ਾਲਮ ਨਹੀਂ ਫੁੱਲ ਮਿੱਧ ਦਈਏ, ਕੰਡਿਆਂ ਤੋਂ ਰਾਖੀ ਰੱਖਦੇ ਹਾਂ। ਅਸੀਂ ਜ਼ਾਲਮ ਨਹੀਂ ਫੁੱਲ ਮਿੱਧ ਦਈਏ, ਕੰਡਿਆਂ ਤੋਂ ਰਾਖੀ ਰੱਖਦੇ ਹਾਂ। ਅਸੀਂ ਵਿਕਦੇ ਨਹੀਂ ਵਿੱਚ ਮੰਡੀ ਦੇ, ਭਾਵੇਂ ਦਾਮ ਲੱਗ ਜਾਵਣ ਝੰਡੀ ਦੇ। ਅਸੀਂ ਵਿਕਦੇ ਨਹੀਂ ਵਿੱਚ ਮੰਡੀ ਦੇ, ਭਾਵੇਂ ਦਾਮ ਲੱਗ ਜਾਵਣ ਝੰਡੀ ਦੇ। ਬੇਈਮਾਨਾਂ ਨਾਲ ਲਿਹਾਜ਼ ਨਹੀਂ ਕੋਈ, ਸੱਜ ਵਿੱਚ ਪਾ ਕੇ ਛੰਡੀ ਦੇ। ਇਮਾਨਦਾਰਾਂ ਲਈ ਹਾਜ਼ਰ ਸਭ ਕੁਝ, ਜਾਨ ਤੱਕ ਵੀ ਦੇ ਸਕਦੇ ਹਾਂ। ਅਸੀਂ ਜ਼ਾਲਮ ਨਹੀਂ ਫੁੱਲ ਮਿੱਧ ਦਈਏ, ਕੰਡਿਆਂ ਤੋਂ ਰਾਖੀ ਰੱਖਦੇ ਹਾਂ। ਗੁਰਬਾਣੀ ਬਹੁਤੀ ਪੜ੍ਹਦੇ ਨਹੀਂ, ਗੁਰਬਾਣੀ ਬਹੁਤੀ ਪੜ੍ਹਦੇ ਨਹੀਂ, ਢਕਵੰਜ ਵੀ ਕੋਈ ਕਰਦੇ ਨਹੀਂ। ਦੇ ਕੇ ਰਿਸ ਰੱਬ ਨੂੰ ਰਿਸ਼ਵਤ ਕੋਈ ਵਿੰਗਾ ਟੇਢਾ ਕੰਮ ਕਰਦੇ ਨਹੀਂ। ਸੱਚ ਤੇ ਚੱਲਣ ਦੀ ਜਾਂਚ ਜੋ ਦੱਸਣ, ਸੱਚ ਤੇ ਚੱਲਣ ਦੀ ਜਾਂਚ ਜੋ ਦੱਸਣ, ਉਹ ਤੁਕਾਂ ਵਾਰ-ਵਾਰ ਰਟਦੇ ਹਾਂ। ਅਸੀਂ ਜ਼ਾਲਮ ਨਹੀਂ ਫੁੱਲ ਮਿੱਧ ਦਈਏ, ਕੰਡਿਆਂ ਤੋਂ ਰਾਖੀ ਰੱਖਦੇ ਹਾਂ। ਮਰ ਕੇ ਵੀ ਜਿਉਣਾ ਚਾਹੁੰਦੇ ਨਹੀਂ, ਮਰ ਕੇ ਵੀ ਜਿਉਣਾ ਚਾਹੁੰਦੇ ਹਾਂ, ਮਰ ਕੇ ਵੀ ਜਿਉਣਾ ਚਾਹੁੰਦੇ ਹਾਂ। ਜਿਉਂਦੇ ਜੀ ਮਰੇ ਕਹਾਉਣਾ ਨਹੀਂ, ਅਹੁਦਿਆਂ ਦੀ ਸਾਨੂੰ ਭੁੱਖ ਨਹੀਂ, ਮਿਲ ਗਿਆ ਨਾਲ ਦਗਾ ਕਮਾਉਣਾ ਨਹੀਂ। ਅਹੁਦਿਆਂ
ਬੱਲੀਏ ਨੀ, ਚੱਲ ਘਰ ਘਰ ਦੇ ਵਿੱਚ ਚੱਲੀਏ ਨੀ। ਇੱਕ ਗੱਲ ਮੰਨ ਲੈ ਬੱਲੀਏ ਨੀ, ਚੱਲ ਘਰ ਘਰ ਦੇ ਵਿੱਚ ਚੱਲੀਏ ਨੀ। ਹੁਣ ਕੱਲੀ ਕੱਲੀ ਵੋਟ ਕੁੜੇ, ਕੱਲੀ ਕੱਲੀ ਵੋਟ ਕੁੜੇ ਸਾਡੇ ਹੀ ਹੱਕ ਵਿੱਚ ਪੈਣੀ ਐ। ਇੱਕ ਸ਼ੌਕ ਜਾਗਿਆ ਮਿੱਤਰਾਂ ਨੂੰ ਪਿੰਡ ਦੀ ਸਰਪੰਚੀ ਲੈਣੀ ਐ। ਇੱਕ ਸ਼ੌਕ ਜਾਗਿਆ ਮਿੱਤਰਾਂ ਨੂੰ ਪਿੰਡ ਦੀ ਸਰਪੰਚੀ ਲੈਣੀ ਐ। ਤੂੰ ਮੇਰੀ ਇੱਕ ਗੱਲ ਮੰਨ ਲੈ ਮਾਹੀਆ ਵੇ, ਤੂੰ ਲੜ ਨਾਲ ਬੰਨ ਲੈ ਮਾਹੀਆ ਵੇ। ਇੱਕ ਗੱਲ ਮੰਨ ਲੈ ਮਾਹੀਆ ਵੇ, ਪੱਲੇ ਨਾਲ ਬੰਨ ਲੈ ਮਾਹੀਆ ਵੇ। ਦੋ ਧੜਿਆਂ ਦੇ ਵਿੱਚ ਪਿੰਡ ਹੋ ਗਿਆ, ਧੜਿਆਂ ਦੇ ਵਿੱਚ ਪਿੰਡ ਹੋ ਗਿਆ, ਫਿਰਦੇ ਨੇ ਲੋਕੀ ਭੜਕੇ ਵੇ। ਸਾਡੀ ਆਪਣੇ ਘਰ ਸਰਪੰਚੀ ਐ, ਕੀ ਲੈਣਾ ਚੋਣਾਂ ਲੜਕੇ ਵੇ। ਸਾਡੀ ਆਪਣੇ ਘਰ ਸਰਪੰਚੀ ਐ, ਕੀ ਲੈਣਾ ਵੋਟਾਂ ਵਿੱਚ ਖੜ ਕੇ ਵੇ।
ਇੱਕ ਗੱਲ ਤਾਂ ਤੂੰ ਵੀ ਮੰਨਦੀ ਐ, ਪਿੰਡ ਦਾ ਹੋਇਆ ਨਹੀਂ ਵਿਕਾਸ ਕੁੜੇ। ਜਿੰਨੀ ਸਾਡੇ ਪਿੰਡ ਨੂੰ ਆਮਦਨ ਹੈ, ਕੋਈ ਕੰਮ ਨਾ ਹੋਇਆ ਖਾਸ ਕੁੜੇ।
ਜੋੜੀ ਬਲੌਗ ਨਿੱਤ ਨਵੇਂ ਬਣਾਉਂਦੀ ਹੈ। ਹੋ ਸਕਦਾ ਬਹੁਤ ਸਾਥੀ ਦੇਖਦੇ ਹੋਣ YouTube ਦੇ ਉੱਤੇ। ਪੰਜਾਬੀ ਟਰੈਵਲ ਜੋੜੀ ਬਲੌਗ ਨਿੱਤ ਨਵੇਂ ਬਣਾਉਂਦੀ ਹੈ, ਘਰ ਬੈਠੇ ਹੀ ਦੁਨੀਆ ਦੀ ਸਾਨੂੰ ਸੈਰ ਕਰਾਉਂਦੀ ਹੈ। ਉਹ ਸਾਰੇ ਦੇਸ਼ਾਂ ਦੀ ਸੈਰ ਕਰਾਉਂਦੇ ਨੇ ਜੀ। ਹੁਣ ਮੈਂ ਜਿੱਧਰ ਜਾਵਾਂ ਗੂਗਲ ਜਾਂਦਾ ਇਕੱਲਾ ਏ, ਹੁਣ ਮੈਂ ਜਿੱਧਰ ਜਾਵਾਂ ਗੂਗਲ ਜਾਂਦਾ ਇਕੱਲਾ ਏ, ਹੁਣ ਨਹੀਂ ਪੁੱਛਣਾ ਪੈਂਦਾ ਰਾਮਚੰਦ ਦਾ ਕਿਹੜਾ ਗਲੀ ਮੁਹੱਲਾ ਹੈ, ਹੁਣ ਤਾਂ ਉਹ ਨਾਲ ਹੀ ਲੈ ਜੂਗਾ ਤੁਹਾਨੂੰ। ਸੋਲਰ ਪੈਨਲ ਲਗਾ ਲਏ ਘਰਾਂ ਵਿੱਚ ਛੱਤ ਨਾ ਦਿਸਦੀ ਏ, ਸੋਲਰ ਪੈਨਲ ਲਗਾ ਲਏ ਘਰਾਂ ਵਿੱਚ ਛੱਤ ਨਾ ਦਿਸਦੀ ਏ, ਹੁਣ ਬਾਪੂ ਵਾਲੀ ਮੰਜੀ ਸਾਨੂੰ ਸਟੋਰ 'ਚ ਦਿਸਦੀ ਏ। ਸੈਰ ਵੀ ਕਰਨੀ ਯਾਰੋ ਅੱਜ ਕੱਲ੍ਹ ਡਿਜੀਟਲ ਹੋ ਗਈ ਏ, ਸੈਰ ਵੀ ਕਰਨੀ ਯਾਰੋ ਅੱਜ ਕੱਲ੍ਹ ਡਿਜੀਟਲ ਹੋ ਗਈ ਏ, ਦਿਲ ਦੀ ਧੜਕਣ ਕਦਮਾਂ ਦੀ ਵੀ ਮੋਨੀਟਰਿੰਗ ਹੋ ਗਈ ਏ। ਹੁਣ ਜੋ ਜੋ ਮਰਜ਼ੀ ਲੈ ਲਓ।
ਝਿੜਕਾਂ ਸਹਿੰਦੀ ਤੈਥੋਂ ਵੇ ਮਾਹੀਆ ਕੀ ਹੋ ਗਿਆ ਮੈਥੋਂ, ਹਰ ਦਮ ਝਿੜਕਾਂ ਸਹਿੰਦੀ ਤੈਥੋਂ, ਫਿਰ ਵੀ ਤੇਰੀ ਕਦਰ ਕਰਾਂ, ਤੂੰ ਕਾਹਤੋਂ ਰੁੱਸ ਰੁੱਸ ਬਹਿਨਾ ਵੇ ਮੇਰੀ ਜਾਨ ਨਿਕਲ ਜਾਏ, ਜਾਨ ਨਿਕਲ ਜਾਏ, ਤੂੰ ਜਦ ਮੈਨੂੰ ਛੱਡ ਦੂੰ ਛੱਡ ਦੂੰ ਕਹਿਣਾ ਵੇ ਮੇਰੀ ਜਾਨ ਨਿਕਲ ਜਾਏ, ਜਾਨ ਨਿਕਲ ਜਾਏ, ਤੂੰ ਜਦ ਮੈਨੂੰ ਛੱਡ ਦੂੰ ਛੱਡ ਦੂੰ ਕਹਿਣਾ ਵੇ ਮੇਰੀ ਜਾਨ ਨਿਕਲ ਜਾਏ। ਹਾਏ ਕੀ ਮੇਰੇ ਵਿੱਚ ਕਮੀਆਂ ਕਹਿਣਾ, ਕਿਹੜੀ ਗੱਲ ਤੋਂ ਮਾੜੀ ਵੇ, ਤਰਸ ਨਹੀਂ ਕਰਦਾ ਭੋਰਾ ਮੈਨੂੰ ਰੱਖਦਾ ਹੂਲੀ ਝਾੜੀ ਵੇ, ਤਰਸ ਨਹੀਂ ਕਰਦਾ ਭੋਰਾ ਮੈਨੂੰ ਰੱਖਦਾ ਹੂਲੀ ਝਾੜੀ ਵੇ, ਕਿਉਂ ਮਾਹੀ ਮੈਨੂੰ ਮਾਰਨ ਦੇ ਲਈ ਹੁੜੀਆਂ ਕਰ ਕਰ ਪੈਣਾ ਵੇ ਮੇਰੀ ਜਾਨ ਨਿਕਲ ਜਾਏ, ਜਾਨ ਨਿਕਲ ਜਾਏ, ਤੂੰ ਜਦ ਮੈਨੂੰ ਛੱਡ ਦੂੰ ਛੱਡ ਦੂੰ ਕਹਿਣਾ ਵੇ ਮੇਰੀ ਜਾਨ ਨਿਕਲ ਜਾਏ। ਹਾਏ ਸਦਾ ਆਗਿਆਕਾਰ ਮੈਂ ਤੇਰਾ, ਕਰਾਂ ਨਾ ਹੁਕਮ ਅਧੂਲੀ ਵੇ, ਤੂੰ ਮੇਰੀ ਯਾਰ ਵਖਾ ਢੋਲਣਾ ਲੈਣਾ ਸਮਝ ਮਾਮੂਲੀ ਵੇ, ਤੂੰ ਮੇਰੀ ਹਰ ਵਫਾ ਢੋਲਣਾ ਲੈਣਾ ਸਮਝ ਮਾਮੂਲੀ ਵੇ, ਕਿਉਂ ਤੜਪਾਉਣਾ ਮੈਨੂੰ, ਮੈਥੋਂ ਕਿਹੜੇ ਬਦਲੇ ਲੈਣਾ ਵੇ, ਮੇਰੀ ਜਾਨ ਨਿਕਲ ਜਾਏ, ਜਾਨ ਨਿਕਲ ਜਾਏ ਤੂੰ ਜਦ ਮੈਨੂੰ ਛੱਡ ਦੂੰ ਛੱਡ ਦੂੰ ਕਹਿਣਾ ਵੇ, ਮੇਰੀ ਜਾਨ ਨਿਕਲ ਜਾਏ ਹਾਏ।
ਉੱਤਮ ਲਾਲੋ ਦੀ ਕਿਰਤ ਤੇ ਕਾਰ ਨਿਕਲੀ। ਮਲਕ ਭਾਗੋ ਦੇ ਛੱਤੀ ਪਦਾਰਥਾਂ ਚੋਂ, ਮਲਕ ਭਾਗੋ ਦੇ ਛੱਤੀ ਪਦਾਰਥਾਂ ਤੋਂ ਰੋਟੀ ਕੋਧਰੇ ਦੀ ਮਜ਼ੇਦਾਰ ਨਿਕਲੀ। ਭਾਗੋ ਖੂਨ ਜੋ ਪੀਂਦਾ ਸੀ ਕਿਰਤੀਆਂ ਦਾ, ਭਾਗੋ ਖੂਨ ਜੋ ਪੀਂਦਾ ਸੀ ਕਿਰਤੀਆਂ ਦਾ, ਉਹਦੇ ਭੋਜਨ ਲਹੂ ਦੀ ਧਾਰ ਨਿਕਲੀ। ਦੁੱਧ ਨਿਕਲਿਆ ਲਾਲੋ ਦੇ ਕੋਧਰੇ ਚੋਂ, ਦੁੱਧ ਨਿਕਲਿਆ ਲਾਲੋ ਦੇ ਕੋਧਰੇ ਚੋਂ, ਧੂਨੀ ਸਤ ਕਰਤਾਰ ਸਤ ਕਰਤਾਰ ਨਿਕਲੀ। ਕਿੰਨੀ ਸ਼ਕਤੀ ਏ ਨੇਕ ਕਮਾਈ ਅੰਦਰ, ਕਿੰਨੀ ਸ਼ਕਤੀ ਏ ਨੇਕ ਕਮਾਈ ਅੰਦਰ, ਜੱਗ ਨੂੰ ਇਸ ਤੋਂ ਪੂਰਾ ਗਿਆਨ ਹੋਇਆ। ਧਣੀ ਲਾਲੋ ਗੁਰਾਂ ਕਬੂਲਿਆ ਨਾ, ਧਣੀ ਲਾਲੋ ਗੁਰਾਂ ਕਬੂਲਿਆ ਨਾ, ਐ ਪਰ ਮਿਹਨਤੀ ਲਾਲੋ ਪ੍ਰਵਾਨ ਹੋਇਆ।
ਗਲੀ ਗਲੀ ਸ਼ਹਿਰ ਸ਼ਹਿਰ, ਗਲੀ ਗਲੀ ਸ਼ਹਿਰ ਸ਼ਹਿਰ, ਅੱਜ ਚਿੱਟੇ ਤੇ ਨਸ਼ੇ ਦਾ ਹੋ ਰਿਹਾ ਹੈ ਕਾਰੋਬਾਰ। ਨਸ਼ਾ ਵੇਚਣ ਵਾਲਿਆਂ ਨੇ ਬਣਾ ਲਿਆ ਨਸ਼ੇ ਨੂੰ ਵੱਡਾ ਵਪਾਰ। ਮਾਵਾਂ ਦੇ ਪੁੱਤ ਰਲ ਗਏ- ਰੁਲ ਗਏ, ਮਾਵਾਂ ਦੇ ਪੁੱਤ ਰੁਲ ਗਏ, ਸੁਹਾਗਣਾ ਦੇ ਮਿਟ ਗਏ ਸੰਧੂਰ। ਦਿਨ ਦੂਰ ਨਹੀਂ ਜਦ ਖਤਮ ਹੋ ਜਾਏਂਗੇ ਘਰ ਦੇ ਚਿਰਾਗ, ਤੇ ਆਵੇਗਾ ਜ਼ਰੂਰ। ਪੰਜਾਬੀਓ ਮੌਕੇ ਨੂੰ ਸੰਭਾਲ ਲਓ, ਪੰਜਾਬੀਓ ਮੌਕੇ ਨੂੰ ਸੰਭਾਲ ਲਓ, ਸੁਧਰ ਜਾਓ, ਕਰੋ ਸੁਧਾਰ, ਪੱਟੋ ਸਖਤ ਕਦਮ, ਨਹੀਂ ਰਹਿਣਾ ਪੰਜਾਬੀ ਜਵਾਨੀ ਦਾ ਕੋਈ ਆਧਾਰ। ਗਲੀਆਂ ਤੇ ਸ਼ਹਿਰਾਂ ਦੇ ਵਿੱਚ, ਗਲੀਆਂ ਤੇ ਸ਼ਹਿਰਾਂ ਦੇ ਵਿੱਚ ਕਿਉਂ ਪਾਇਆ ਨਸ਼ੇ ਨੇ ਕਹਿਰ? ਨੱਥ ਪਾਵੇ ਸਖਤੀ ਨਾਲ ਸਰਕਾਰ, ਬਣ ਜਾਏਗਾ ਨਹੀਂ ਤਾਂ ਘਾਤਕ ਜ਼ਹਿਰ। ਆਓ ਰਲ ਮਿਲ ਕੇ ਸਾਰੇ ਕੱਢੀਏ, ਆਓ ਰਲ ਮਿਲ ਕੇ ਸਾਰੇ ਕੱਢੀਏ ਸਮੱਸਿਆ ਦਾ ਕੋਈ ਹੱਲ। ਨਹੀਂ ਰਹਿਣੀ ਤੰਦਰੁਸਤੀ, ਨਵੀਂ ਪਨੀਰੀ ਨਹੀਂ, ਫਿਰ ਪਛਤਾਏਗਾ ਹਰ ਕੋਈ ਕੱਲ। ਬੰਦ ਕਰੋ ਨਸ਼ਾ ਤੇ ਬੰਦ ਕਰੋ ਨਸ਼ੇ ਦਾ ਵਪਾਰ।
ਵਿੱਚੋਂ ਦਾਦੇ ਬਾਬੇ ਮੁੱਕ ਜਾਣੇ ਨੇ, ਗ੍ਰੈਂਡਫਾਦਰ ਜਾਂ ਵੱਡਾ ਡੈਡੀ ਲੱਗ ਪਏ ਕਹਿਣ ਨਿਆਣੇ ਹੁਣ। ਪਿੰਡਾਂ ਦੀਆਂ ਰਸੋਈਆਂ ਚੋਂ ਵੀ ਪੀਪੇ ਸਾਬੇ ਮੁੱਕ ਜਾਣੇ ਨੇ, ਬੰਦ ਪੈਕਟ ਖਾਣਿਆਂ ਦੇ ਆਗੇ, ਕੌਣ ਪਸਾਉਂਦਾ ਦਾਣੇ ਹੁਣ। ਉਹ ਰਹਿੰਦਾ ਸੀ ਜਿੱਥੇ ਮੇਲਾ ਲੱਗਿਆ, ਸੁੰਨੀ ਪਿੰਡ ਦੀ ਚੱਕੀ ਹੋ ਗਈ। ਹਾਂ ਕੇ ਐਫ ਸੀ ਮੈਕਡੋਨਲਡ ਆ ਗਏ, ਕਹਿੰਦੇ ਬੜੀ ਤਰੱਕੀ ਹੋ ਗਈ। ਰੂਹ ਪੰਜਾਬ ਦੀ ਸੜਕਾਂ ਤੇ ਜਿਹੜੇ, ਰੂਹ ਪੰਜਾਬ ਦੀ ਸੜਕਾਂ ਤੇ ਜਿਹੜੇ ਮਿੱਤਰਾਂ ਦੇ ਢਾਬੇ ਮੁੱਕ ਜਾਣੇ ਨੇ। ਛੱਡ ਪਰੌਂਠੇ ਪੀਜ਼ਾ ਬਰਗਰ ਕਰਦੇ ਲੈਕ ਸਿਆਣੇ ਹੁਣ। ਉਹ ਪਿੰਡਾਂ ਦੀਆਂ ਰਸੋਈਆਂ ਚੋਂ ਵੀ ਪੀਪੇ ਸਾਬੇ ਮੁੱਕ ਜਾਣੇ ਨੇ, ਬੰਦ ਪੈਕਟ ਖਾਣਿਆਂ ਦੇ ਆਗੇ, ਕੌਣ ਪਸਾਉਂਦਾ ਦਾਣੇ ਹੁਣ।
ਉਹ ਨਵੀਂ ਪੀੜ੍ਹੀ ਨੇ ਇੱਕ ਵੀ ਤੇਰਾ ਮੰਨਣਾ ਨਹੀਂ ਉਹ ਕਹਿਣਾ ਥਾਂਦੀ। ਹਾਂ ਜਾਣਾ ਤਾਂ ਕੀ ਇਹਨਾਂ ਨੂੰ ਪਿੰਡ ਦਾ ਨਾਂ ਵੀ ਯਾਦ ਨਹੀਂ ਰਹਿਣਾ ਥਾਂਦੀ। ਘਰ ਖੇਤਾਂ ਨਾਲ ਰੂਹ ਦੇ ਰਿਸ਼ਤੇ, ਘਰ ਖੇਤਾਂ ਨਾਲ ਰੂਹ ਦੇ ਰਿਸ਼ਤੇ ਬੇਹਿਸਾਬੇ ਮੁੱਕ ਜਾਣੇ ਨੇ। ਤੂੰ ਹੀ ਲਾਇਆ ਜਿੰਨੇ ਗੇੜੇ ਲੱਗਦੇ ਪਿੰਡ ਪਧਾਣੇ ਹੁਣ।
ਚੱਲਦਾ ਏ ਸੀਸ ਉੱਤੇ ਆਰਾ, ਮੁਖੋਂ ਸਤਨਾਮ ਬੋਲਦਾ। ਭਾਈ ਮਤੀ ਦਾਸ ਗੁਰੂ ਦਾ ਪਿਆਰਾ, ਮੁਖੋਂ ਸਤਨਾਮ ਬੋਲਦਾ। ਸਿਰੋਂ ਬੰਨ ਕੇ ਤਤੀਰੀ ਖੂਨ ਚੋ ਗਿਆ, ਚੌਂਕ ਚਾਂਦਣੀ ਦਾ ਦਿੱਲੀ ਲਾਲ ਹੋ ਗਿਆ। ਸਿਰੋਂ ਬੰਨ ਕੇ ਤਤੀਰੀ ਖੂਨ ਚੋ ਗਿਆ, ਚੌਂਕ ਚਾਂਦਣੀ ਦਾ ਦਿੱਲੀ ਲਾਲ ਹੋ ਗਿਆ। ਰੋਇਆ ਅੰਬਰ ਇਹ ਦੇਖ ਕੇ ਨਜ਼ਾਰਾ, ਮੁਖੋਂ ਸਤਨਾਮ ਬੋਲਦਾ। ਭਾਈ ਮਤੀ ਦਾਸ ਗੁਰੂ ਦਾ ਪਿਆਰਾ, ਮੁਖੋਂ ਸਤਨਾਮ ਬੋਲਦਾ। ਆਰਾ ਕਰਦਾ ਦੋ ਫੜ ਹੈ ਸਰੀਰ ਨੂੰ, ਲੋਕੀ ਵੇਖ ਕੇ ਵਗਾਉਂਦੇ ਅੱਖੋਂ ਨੀਰ ਨੂੰ। ਆਰਾ ਕਰਦਾ ਦੋ ਫੜ ਹੈ ਸਰੀਰ ਨੂੰ, ਲੋਕੀ ਦੇਖ ਕੇ ਵਗਾਉਂਦੇ ਅੱਖੋਂ ਨੀਰ ਨੂੰ। ਡੋਲ ਗਿਆ ਸੀ ਮੁਗਲ ਹਥਿਆਰਾ, ਮੁਖੋਂ ਸਤਨਾਮ ਬੋਲਦਾ। ਭਾਈ ਮਤੀ ਦਾਸ ਗੁਰੂ ਦਾ ਪਿਆਰਾ, ਮੁਖੋਂ ਸਤਨਾਮ ਬੋਲਦਾ।
ਨਾਲ ਹੀ ਬਦਲਣਾ ਪੈਣਾ ਹੈ, ਨਹੀਂ ਬਦਲੇਗਾ ਉੱਲੂ ਵਾਂਗੂ ਦੇਖਦੇ ਹੀ ਰਹਿਣਾ ਹੈ। ਤਰੱਕੀ ਭਾਵੇਂ ਹੋ ਗਈ ਕਿਤਨੀ, ਹੁਣ ਐਂਡ ਦੇ ਵਿੱਚ ਥੋੜੀ ਜਿਹੀ ਮੈਂ ਉੱਪਰ ਵਾਲੇ ਦੀ ਗੱਲ ਕਰ ਰਿਹਾ ਗਾ। ਤਰੱਕੀ ਭਾਵੇਂ ਹੋ ਗਈ ਕਿਤਨੀ, ਪਰ ਉਹਦੀ ਖੋਜ ਅਧੂਰੀ ਹੈ। ਉਹਦੀ ਰਜ਼ਾ ਬਿਨ ਅੱਜ ਵੀ ਸੱਜਣਾ ਨਾ ਪੈਂਦੀ ਪੂਰੀ ਹੈ। ਜਖਣਾ ਵਾਲਿਆ ਉਹਦੇ ਹੁਕਮ ਬਿਨ ਨਾ ਪੱਤਾ ਹਿਲਦਾ ਏ। ਸੱਚ ਪੁੱਛੋ ਤਾਂ ਸਕੂਨ ਬਸ ਉਹਦੇ ਨਾਮ ਨਾਲ ਹੀ ਮਿਲਦਾ ਹੈ। ਸੱਚ ਪੁੱਛੋ ਤਾਂ ਸਕੂਨ ਬਸ ਉਹਦੇ ਨਾਮ ਨਾਲ ਮਿਲਦਾ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਸਰ।
ਆ ਸਰਪੰਚੀ ਵਾਲਾ ਨਵਾਂ ਜੱਬ ਛੇੜਤਾ, ਪੰਜ ਸੱਤ ਪੜਿਆਂ ਲਈ ਬੂਹਾ ਭੇੜਤਾ, ਪੰਜ ਸੱਤ ਪੜਿਆਂ ਲਈ ਬੂਹਾ ਭੇੜਤਾ। ਰਹਿ ਗਏ ਗਲੀਆਂ 'ਚ ਮਾਰਦੇ ਪਕਾਈ ਬੇਲੀ ਓਏ, ਹੁੰਦੀ ਬੀਏ ਪਾਸ, ਬੀਏ ਪਾਸ ਜੱਟ ਦੀ ਚੜਾਈ ਬੇਲੀਓ, ਹੁੰਦੀ ਬੀਏ ਪਾਸ।
ਬੀਏ ਪਾਸ ਜੱਟ ਦੀ ਚੜਾਈ ਵੇਲੀਓ, ਹੁੰਦੀ ਬੀਏ ਪਾਸ। ਹੋ ਜਿੰਨੇ ਪਿੰਡ ਦੇ ਸਰੀਕ ਲਾਉਣ ਤਾੜੀਆਂ, ਜਿੰਨਾ ਮੇਰੇ ਘਰੋਂ ਰੋਟੀਆਂ ਸੀ ਪਾੜੀਆਂ, ਜਿੰਨਾ ਮੇਰੇ ਘਰੋਂ ਰੋਟੀਆਂ ਸੀ ਪਾੜੀਆਂ, ਸਾਰੀ ਹੱਸਦੀ ਐ ਅੰਦਰੋਂ ਲੁਕਾਈ ਵੇਲੀ ਓਏ, ਹੁੰਦੀ ਬੀਏ ਪਾਸ, ਬੀਏ ਪਾਸ ਜੱਟ ਦੀ ਚੜਾਈ ਵੇਲੀਓ, ਹੁੰਦੀ ਬੀਏ ਪਾਸ, ਬੀਏ ਪਾਸ ਜੱਟ ਦੀ ਚੜਾਈ ਵੇਲੀਓ, ਹੁੰਦੀ ਬੀਏ ਪਾਸ। ਲੈ ਕੇ ਗੱਡੀਆਂ ਦੇ ਝੂਟੇ ਵਾਲੇ ਮੁੱਕਰੇ, ਲੈ ਕੇ ਗੱਡੀਆਂ ਦੇ ਝੂਟੇ ਵਾਲੇ ਮੁੱਕਰੇ, ਪਰ ਉਹਨਾਂ ਨੇ ਹੀ ਚੂਹੇ ਵਾਂਗੂ ਕੁਤਰੇ, ਪਰ ਉਹਨਾਂ ਨੇ ਹੀ ਚੂਹੇ ਵਾਂਗੂ ਕੁਤਰੇ। ਰਹਿ ਗਈ ਬੇਲਿਆਂ ਚ ਡਫਲੀ ਵਜਾਈ ਵੇਲੀ ਓਏ, ਹੁੰਦੀ ਬੀਏ ਪਾਸ, ਬੀਏ ਪਾਸ ਜੱਟ ਦੀ ਚੜਾਈ ਵੇਲੀਓ, ਹੁੰਦੀ ਬੀਏ ਪਾਸ, ਬੀਏ ਪਾਸ ਜੱਟ ਦੀ ਚੜਾਈ ਵੇਲੀਓ, ਹੁੰਦੀ ਬੀਏ ਪਾਸ।
ਨਾ ਕੀ ਕੀਤਾ ਹਿੰਦੁਸਤਾਨ ਲਈ, ਦੇਸ਼ ਦੇ ਹੁਕਮਰਾਨਾਂ ਕੀ ਕੀਤਾ ਹਿੰਦੁਸਤਾਨ ਲਈ, ਭੁੱਖੀ ਜਨਤਾ ਅੱਜ ਵੀ ਬਿਲਕੇ ਰੋਟੀ ਕੱਪੜਾ ਤੇ ਮਕਾਨ ਲਈ। ਭਗਤ ਸਿੰਘ ਦੀ ਪੱਗ ਬੰਨ੍ਹ ਕੇ ਇਨਕਲਾਬ ਨਹੀਂ ਆਉਣਾ, ਭਗਤ ਸਿੰਘ ਦੀ ਪੱਗ ਬੰਨ੍ਹ ਕੇ ਇਨਕਲਾਬ ਨਹੀਂ ਆਉਣਾ, ਹੱਥੀਂ ਰੱਸਾ ਫੜ ਚੁੰਮਣਾ ਪੈਂਦਾ ਆਪਣੇ ਹੀ ਗਲ ਵਿੱਚ ਪਾਉਣ ਲਈ। ਜੇ ਰਾਜ ਕਰਨਾ ਤਾਂ ਸਿਰਫ ਭਾਸ਼ਣਾਂ ਨਾਲ ਹੀ ਸੇਵਾ ਨਹੀਂ ਹੁੰਦੀ, ਜੇ ਰਾਜ ਕਰਨਾ ਤਾਂ ਸਿਰਫ ਭਾਸ਼ਣਾਂ ਨਾਲ ਹੀ ਸੇਵਾ ਨਹੀਂ ਹੁੰਦੀ, ਗਰੀਬਾਂ ਨੂੰ ਗਲ ਲਾਉਣਾ ਪੈਂਦਾ ਉਹਨਾਂ ਦੇ ਦੁੱਖ ਵੰਡਾਉਣ ਲਈ।
ਵਿੱਚ ਕੀ ਕੁਝ ਵਹਾ ਆਇਆਂ। ਇੱਕ ਵੇਲੇ ਸੱਚ ਨੂੰ ਅਗਨੀ ਭੇਟ ਕਰਕੇ ਝੂਠ ਦਾ ਬਣ ਬੈਠਿਆ ਸੀ ਪੁਜਾਰੀ। ਇੱਕ ਵੇਲੇ ਸੱਚ ਨੂੰ ਅਗਨੀ ਭੇਟ ਕਰਕੇ ਝੂਠ ਦਾ ਬਣ ਬੈਠਿਆ ਸੀ ਪੁਜਾਰੀ, ਤੇ ਲਾਲ ਰੰਗ ਦੇ ਹੱਥਾਂ ਨੂੰ ਲਾਲ ਰੰਗ ਦੇ ਹੱਥਾਂ ਨੂੰ ਸਫੇਦ ਰੰਗ ਦੇ ਪਰਛਾਵੇਂ ਕਰਕੇ ਬੜਾ ਚਿਰ ਰੱਖਿਆ ਲੁਕੋਈ। ਹਰ ਵੇਲੇ ਪੰਛੀ ਅੰਦਰ ਚੀਂ ਚੀਂ ਕਰਕੇ ਮਾਫੀਆ ਦੀ ਲਾਉਂਦੇ ਦੁਹਾਈ। ਹਰ ਵੇਲੇ ਪੰਛੀ ਅੰਦਰ ਚੀਂ ਚੀਂ ਕਰਕੇ ਮਾਫੀਆ ਦੀ ਲਾਉਂਦੇ ਦੁਹਾਈ, ਪਰ ਜਦ ਆਕੜਾਂ ਦੀ ਤੂਤੀ ਬੋਲਦੀ ਹੋਵੇ ਤਾਂ ਕਿਵੇਂ ਸੁਣਦਾ ਬਾਹਰ ਇਹਨਾਂ ਦੀ ਦੁਹਾਈ। ਮੂਰਖ ਜੋ ਰਿਹਾ ਮੈਂ, ਮੂਰਖ ਜੋ ਰਿਹਾ ਮੈਂ, ਜਿਸਨੇ ਆਪਣੇ ਆਪ ਆਪਣੇ ਅੰਦਰ ਦੀ ਆਵਾਜ਼ ਨਾ ਸੁਣੀ। ਰੱਬ ਦੇ ਘਰ ਦੀ ਰਹਿਣ ਦੀ ਛੱਡੋ, ਆਪਣੇ ਅੰਦਰ ਵੀ ਮੈਨੂੰ ਥਾਂ ਨਹੀਂ ਮਿਲਣੀ।
ਭਗਤ ਸਰਧਾ ਨਾਲ ਆਈਦਾ, ਸੋਹਣਾ ਏ ਦਰਬਾਰ ਮਾਈ ਦਾ। ਭਗਤੋ ਸਰਧਾ ਨਾਲ ਆਈਦਾ, ਆਈਦਾ ਹਰ ਸਾਲ ਮਾਤਾ ਭਰਦੀ ਝੋਲੀਆਂ, ਭਰਦੀ ਰਹਿਮਤਾਂ ਨਾਲ ਮਾਤਾ ਭਰਦੀ ਝੋਲੀਆਂ, ਭਰਦੀ ਰਹਿਮਤਾਂ ਨਾਲ ਮਾਤਾ ਭਰਦੀ ਝੋਲੀਆਂ।
ਸਾਈਕਲਾਂ ਦੇ ਉੱਤੇ ਲਾਈਆਂ ਭਗਤਾਂ ਨੇ ਝੰਡੀਆਂ, ਉੱਚਿਆਂ ਪਹਾੜਾਂ ਵਿੱਚੋਂ ਆਉਣ ਪਾਉਣਾ ਠੰਡੀਆਂ। ਸਾਈਕਲਾਂ ਦੇ ਉੱਤੇ ਲਾਈਆਂ ਭਗਤਾਂ ਨੇ ਝੰਡੀਆਂ, ਉੱਚਿਆਂ ਪਹਾੜਾਂ ਵਿੱਚੋਂ ਆਉਣ ਪਾਉਣਾ ਠੰਡੀਆਂ। ਆਉਂਦੀਆਂ ਸਤਲੁਜੋਂ ਪਾਰ ਮਾਤਾ ਭਰਦੀ ਝੋਲੀਆਂ, ਭਰਦੀ ਰਹਿਮਤਾਂ ਨਾਲ ਮਾਤਾ ਭਰਦੀ ਝੋਲੀਆਂ, ਭਰਦੀ ਰਹਿਮਤਾਂ ਨਾਲ ਮਾਤਾ ਭਰਦੀ ਝੋਲੀਆਂ। ਪੌੜੀ ਪੌੜੀ ਚੜ੍ਹਦੇ ਨੇ ਭਗਤ ਪਿਆਰੇ, ਰਲ ਮਿਲ ਕੇ ਸਾਰੇ ਲਾਉਣ ਜੈਕਾਰੇ। ਪੌੜੀ ਪੌੜੀ ਚੜ੍ਹਦੇ ਨੇ ਭਗਤ ਪਿਆਰੇ, ਰਲ ਮਿਲ ਕੇ ਸਾਰੇ ਲਾਉਣ ਜੈਕਾਰੇ। ਲਾਉਂਦੇ ਨੇ ਪਿਆਰ ਦੇ ਨਾਲ ਮਾਤਾ ਭਰਦੀ ਝੋਲੀਆਂ।
ਪੰਜਾਬ ਸਰਕਾਰ ਨੇ ਕਰ ਦਿੱਤਾ ਹੈ। ਤੇਰਾਂ ਹਜ਼ਾਰ ਤਿੰਨ ਸੌ ਸਤਾਈ ਪਿੰਡਾਂ ਦੇ ਸਤਿਕਾਰਯੋਗ ਸਰਪੰਚਾਂ ਅਤੇ ਪੰਚਾਂ ਵਿੱਚੋਂ ਪਿੰਡਾਂ ਵਿੱਚ ਰਹਿਣ ਵਾਲੇ ਭੋਲੇ ਭਾਲੇ ਲੋਕਾਂ ਮਿਤੀ ਪੰਦਰਾਂ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਡਾਕਟਰ ਸਾਹਿਬ ਭੀਮ ਰਾਓ ਅੰਬੇਡਕਰ ਸਾਹਿਬ ਜੀ ਦੇ ਲਿਖੀ ਸੰਵਿਧਾਨ ਵਿੱਚ ਸਮੁੱਚੇ ਵੋਟਰਾਂ ਨੂੰ ਦਿੱਤੇ ਵੋਟ ਪਾਉਣ ਦੇ ਅਧਿਕਾਰ ਅਨੁਸਾਰ ਕਰਨਗੇ। ਇਸ ਤੋਂ ਪਹਿਲਾਂ ਚੰਦ ਕੁ ਲੋਕਾਂ ਨੂੰ ਹੀ ਵੋਟ ਪਾਉਣ ਦਾ ਅਧਿਕਾਰ ਸੀ। ਸੋ ਮੈਂ ਸਤਿਕਾਰਯੋਗ ਚਰਨਜੀਤ ਸਿੰਘ ਜੀ ਮੀਮਸਾ, ਜਨਰਲ ਸਕੱਤਰ ਪੰਜਾਬੀ ਸਾਹਿਤ ਸਭਾ ਧੂਰੀ ਵੱਲੋਂ ਕਿਹੋ ਜਿਹੀ ਹੋਵੇ ਸਾਡੀ ਪੰਚਾਇਤ ਵਿਸ਼ੇ ਦੇ ਉੱਤੇ ਆਪਣੇ ਵਿਚਾਰ ਰੱਖਣਾ। ਇਸ ਤੋਂ ਪਹਿਲਾਂ ਕਿ ਪੰਚਾਇਤ ਚੋਣਾਂ ਦੇ ਵਿੱਚ ਕੀ ਵਾਪਰ ਰਿਹਾ, ਇਹਦੇ ਸੰਬੰਧ ਵਿੱਚ ਮੈਂ ਕੁਝ ਤੁਹਾਡੇ ਨਾਲ।